ਸਵੇਰ ਦੇ ਲਗਭਗ ਗਿਆਰਾਂ ਵਜੇ ਸੀ। ਪਿੰਡ ਦਾ ਇੱਕ ਪੁਰਾਣੇ ਬੈਂਕ 'ਚ ਲੋਕ ਆਪਣੀ-ਆਪਣੀ ਲਾਈਨਾਂ 'ਚ ਖੜ੍ਹੇ ਸੀ। ਅੰਦਰ ਏਸੀ ਚੱਲ ਰਿਹਾ ਸੀ, ਪਰ ਮਾਹੌਲ ਚਿੜਚਿੜਾਪਨ ਤੇ ਹਫੜਾ-ਦਫੜੀ ਵਾਲਾ ਸੀ, ਜਿਵੇਂ ਹਰ ਕੋਈ ਕਿਸੇ ਨਾ ਕਿਸੇ ਮਜਬੂਰੀ 'ਚ ਇੱਥੇ ਆਇਆ ਹੋਵੇ। ਉਸੇ ਵਕਤ ਬੈਂਕ ਦੇ ਦਰਵਾਜ਼ੇ ਤੋਂ ਇੱਕ ਬਜ਼ੁਰਗ ਵਿਅਕਤੀ ਅੰਦਰ ਦਾਖਲ ਹੋਇਆ, ਜਿਨ੍ਹਾਂ ਦੀ ਉਮਰ ਲਗਭਗ ਪਚੱਤਰ ਕੁ ਸਾਲ ਦੀ ਹੋਵੇਗੀ। ਸਰੀਰ 'ਤੇ ਫਟੀ ਹੋਈ ਕਮੀਜ਼ ਤੇ ਪੁਰਾਣੀ ਧੋਤੀ, ਹੱਥ 'ਚ ਇੱਕ ਪੁਰਾਣਾ ਝੋਲਾ ਤੇ ਅੱਖਾਂ 'ਤੇ ਘਸੀ ਹੋਈ ਪੁਰਾਣੀ ਨਿਗਾਹ ਵਾਲੀ ਐਨਕ। ਢੂਹੀ 'ਚ ਕੁੱਬ ਤੇ ਉਹ ਝੁੱਕ ਕੇ ਚੱਲ ਰਹੇ ਸੀ, ਜਿਵੇਂ ਹਰ ਕਦਮ ਆਪਣੇ ਆਪ ਨਾਲ ਲੜ ਰਹੇ ਹੋਣ। ਅੰਦਰ ਆਉਂਦੇ ਹੀ ਉਹਨਾਂ ਨੇ ਹੌਲੀ ਜਿਹੀ ਪੁੱਛਿਆ, "ਪੁੱਤ, ਖਾਤੇ ਵਾਲਾ ਕਾਊਂਟਰ ਕਿਸ ਪਾਸੇ ਹੈ?" ਰਿਸੈਪਸ਼ਨ 'ਚ ਬੈਠੀ ਕੁੜੀ ਨੇ ਉੱਤੋਂ ਤੋਂ ਨੀਚੇ ਤੱਕ ਦੇਖਿਆ ਤੇ ਬਿਨਾਂ ਮੁਸਕਰਾਏ ਹੋਏ ਕਿਹਾ, "ਤੁਸੀਂ ਲਾਈਨ ਦੇ ਵਿੱਚ ਲੱਗ ਜਾਓ, ਉਹ ਦੇਖੋ ਲਾਈਨਾਂ ਲੱਗ ਰਹੀਆਂ ਨੇ।" ਬਜ਼ੁਰਗ ਉਦੋਂ ਹੀ ਕੰਧ ਦੇ ਸਹਾਰੇ ਹੌਲੀ-ਹੌਲੀ ਚੱਲਦੇ ਹੋਏ ਉਸ ਡੈਸਕ ਤੱਕ ਪਹੁੰਚਿਆ, ਜਿੱਥੇ ਬੈਂਕ ਦੇ ਤਿੰਨ ਕਰਮਚਾਰੀ ਬੈਠੇ ਸੀ। ਮੋਬਾਈਲ ਤੇ ਲੱਗੇ ਹੋਏ ਟੇਬਲ 'ਤੇ ਪੈਰ ਰੱਖੇ ਹੋਏ ਸੀ। ਉਹਨਾਂ ਨੇ ਝੁੱਕ ਕੇ ਹੱਥ ਜੋੜਦੇ ਹੋਏ ਕਿਹਾ, "ਪੁੱਤ, ਖਾਤੇ ਵਿੱਚ ਇੱਕ ਗੜਬੜ ਹੋ ਗਈ, ਪਿਛਲੇ ਮਹੀਨੇ ਦੀ ਪੈਨਸ਼ਨ ਨਹੀਂ ਆਈ, ਤੁਸੀਂ ਇੱਕ ਵਾਰ ਦੇਖ ਲਵੋ।" ਇੱਕ ਕਲਰਕ ਨੇ ਬਿਨਾਂ ਸਿਰ ਉੱਤੇ ਕੀਤੇ ਕਿਹਾ, "ਬਾਬਾ, ਫਾਰਮ ਭਰ ਪਹਿਲਾਂ, ਫਿਰ ਟੋਕਨ ਲੈ ਕੇ ਆ, ਏਦਾਂ ਹੀ ਆ ਗਿਆ।" ਬਜ਼ੁਰਗ ਨੇ ਕੰਬਦੇ ਹੋਏ ਹੱਥਾਂ ਦੇ ਨਾਲ ਇੱਕ ਕਾਗਜ਼ ਕੱਢਦੇ ਹੋਏ ਕਿਹਾ, "ਇਹ ਰਹੀ ਮੇਰੀ ਪੈਨਸ਼ਨ ਦੀ ਸਲਿੱਪ, ਮੈਂ ਭਟਕ ਗਿਆ ਸੀ। ਮੋਬਾਈਲ ਨਹੀਂ ਮੇਰੇ ਕੋਲ ਤੇ ਪੁੱਤ ਮੇਰਾ ਬਾਹਰ।" ਦੂਜਾ ਕਲਰਕ ਚਿੜ ਗਿਆ, "ਦੇਖ ਬਾਬਾ, ਅਸੀਂ ਕੋਈ ਮਦਦਗਾਰ ਨਹੀਂ ਹਾਂ, ਸਾਰਿਆਂ ਨੂੰ ਜਲਦੀ ਹੈ। ਰੋਜ਼-ਰੋਜ਼ ਇਹੀ ਬਹਾਨੇ ਸੁਣਦੇ ਆ ਰਹੇ ਹਾਂ। ਜੇਕਰ ਕੋਈ ਮਦਦ ਚਾਹੀਦੀ ਹੈ ਤਾਂ ਬਾਹਰ ਜਾ।" ਕੋਲ ਖੜ੍ਹੇ ਹੋਏ ਲੋਕ ਦੇਖ ਰਹੇ ਸੀ, ਪਰ ਕਿਸੇ ਨੇ ਕੁਝ ਨਹੀਂ ਕਿਹਾ। ਤੀਜੇ ਕਰਮਚਾਰੀ ਨੇ ਮਜ਼ਾਕ ਉਡਾਉਂਦੇ ਹੋਏ ਕਿਹਾ, "ਲੋਕ ਵੀ ਅਜੀਬ ਨੇ, ਪੈਨਸ਼ਨ ਲੈਣ ਆਉਂਦੇ ਨੇ ਜਿਵੇਂ ਕਰੋੜਾਂ ਦਾ ਟ੍ਰਾਂਜੈਕਸ਼ਨ ਹੋ ਗਿਆ ਹੋਵੇ।" ਬਜ਼ੁਰਗ ਦਾ ਚਿਹਰਾ ਪੀਲਾ ਪੈਣ ਲੱਗਿਆ। ਉਹਨਾਂ ਨੇ ਬਿਨਾਂ ਕੁਝ ਕਹੇ ਉਹ ਰਸੀਦ ਵਾਪਸ ਆਪਣੀ ਜੇਬ ਦੇ ਵਿੱਚ ਪਾ ਲਈ ਤੇ ਵਾਪਸ ਮੁੜਨ ਲੱਗੇ, ਪਰ ਉਦੋਂ ਹੀ ਗਨਮੈਨ, ਜਿਹੜਾ ਇਹ ਸਾਰਾ ਕੁਝ ਦੇਖ ਰਿਹਾ ਸੀ, ਤੇ ਉਹਨਾਂ ਨੂੰ ਰਸਤੇ ਤੋਂ ਹਟਾਉਣ ਲਈ ਕਹਿਣ ਲੱਗਿਆ, "ਬਾਬਾ ਜੀ, ਬਹੁਤ ਦੇਰ ਹੋ ਗਈ, ਹੁਣ ਚੱਲੋ ਬਾਹਰ, ਭੀੜ ਨਾ ਲਾਓ।" ਇੱਕ ਕਰਮਚਾਰੀ ਹੱਸਦੇ ਹੋਏ ਬੋਲਿਆ, "ਭਿਖਾਰੀ ਜਿਹੇ ਲੋਕ ਵੀ ਬੈਂਕ 'ਚ ਆ ਕੇ ਰੌਲਾ ਪਾਉਂਦੇ ਨੇ।" ਇਹ ਸ਼ਬਦ ਥੱਪੜ ਦੀ ਤਰ੍ਹਾਂ ਜਿਵੇਂ ਕਿਸੇ ਨੇ ਬਜ਼ੁਰਗ ਦੇ ਚਿਹਰੇ 'ਤੇ ਮਾਰਿਆ ਹੋਵੇ। ਉਹਨਾਂ ਦਾ ਗਲਾ ਸੁੱਕ ਗਿਆ, ਅੱਖਾਂ ਦੇ ਵਿੱਚ ਹੰਝੂ ਆ ਗਏ, ਪਰ ਉਹਨਾਂ ਨੇ ਕੋਈ ਵੀ ਜਵਾਬ ਨਹੀਂ ਦਿੱਤਾ। ਭੀੜ ਦੇ ਵਿੱਚ ਕੁਝ ਚਿਹਰੇ, ਕੁਝ ਲੋਕ ਹੱਸੇ ਤੇ ਬਾਕੀ ਚੁੱਪਚਾਪ ਤਮਾਸ਼ਾ ਦੇਖਦੇ ਰਹੇ। ਬਜ਼ੁਰਗ ਹੌਲੀ-ਹੌਲੀ ਚੱਲਦੇ ਹੋਏ ਬੈਂਕ ਤੋਂ ਬਾਹਰ ਆ ਗਿਆ। ਉਹਨਾਂ ਦੇ ਕੰਬਦੇ ਹੋਏ ਹੱਥ ਹੁਣ ਕੰਬਣੋਂ ਨਹੀਂ ਰੁਕ ਰਹੇ ਸੀ। ਉਹ ਸਾਹਮਣੇ ਐਸਟੀਡੀ ਦੇ ਕੋਲ ਜਾ ਕੇ ਰੁਕੇ। ਪੀਲੇ ਰੰਗ ਦੀਆਂ ਕੰਧਾਂ, ਟੁੱਟੇ ਹੋਇਆ ਬੋਰਡ, ਪਰ ਅੰਦਰ ਹੁਣ ਵੀ ਪੁਰਾਣੇ ਜ਼ਮਾਨੇ ਦਾ ਫੋਨ ਪਿਆ ਸੀ। ਬਜ਼ੁਰਗ ਨੇ ਜੇਬ ਦੇ ਵਿੱਚੋਂ ਇੱਕ ਛੋਟੀ ਜਿਹੀ ਡਾਇਰੀ ਦਾ ਕਾਗਜ਼ ਕੱਢਿਆ। ਉਸ 'ਤੇ ਲਿਖਿਆ ਸੀ ਇੱਕ ਨੰਬਰ ਤੇ ਹੌਲੀ ਜਿਹੀ ਫੋਨ ਚੁੱਕਿਆ। "ਹਾਂ, ਮੈਂ ਗੱਲ ਕਰ ਰਿਹਾ ਹਾਂ। ਉਸੇ ਬ੍ਰਾਂਚ ਦਾ ਅੱਜ ਦਾ ਵਿਵਹਾਰ ਦੇਖਿਆ। ਮੈਨੂੰ ਕੁਝ ਨਹੀਂ ਚਾਹੀਦਾ, ਬਸ ਇੱਕ ਫੈਸਲਾ ਚਾਹੀਦਾ ਹੁਣੇ।" ਬਸ ਉਹਨਾਂ ਨੇ ਫੋਨ ਰੱਖ ਦਿੱਤਾ। ਐਸਟੀਡੀ ਤੋਂ ਬਾਹਰ ਆ ਕੇ ਉਹੀ ਬਜ਼ੁਰਗ ਫਿਰ ਬੈਂਕ ਦੇ ਬਾਹਰ ਫੁੱਟਪਾਥ ਤੇ ਬੈਠ ਗਿਆ। ਉਹਨਾਂ ਦੀਆਂ ਅੱਖਾਂ ਹੁਣ ਬੰਦ ਸੀ, ਜਿਵੇਂ ਅੰਦਰ ਹੀ ਅੰਦਰ ਕੁਝ ਸੋਚ ਰਹੇ ਹੋਣ, ਕੁਝ ਯਾਦ ਕਰ ਰਹੇ ਹੋਣ। ਇੱਧਰ ਬੈਂਕ ਦੇ ਵਿੱਚ ਉਹੀ ਮਾਹੌਲ ਚੱਲ ਰਿਹਾ ਸੀ। ਕਾਊਂਟਰ ਤੇ ਲੰਬੀ ਲਾਈਨਾਂ, ਕਰਮਚਾਰੀ ਆਪਣੀ ਆਪਣੀ ਸੀਟਾਂ ਤੇ ਮਸਤੀ ਕਰ ਰਹੇ ਸੀ। ਬੈਂਕ ਦਾ ਗਨਮੈਨ ਮੋਬਾਈਲ ਤੇ ਵਿਅਸਤ ਸੀ। ਪਰ ਲਗਭਗ ਪੰਤਾਲੀ ਮਿੰਟਾਂ ਬਾਅਦ ਇੱਕ ਕਾਲੀ ਗੱਡੀ ਬ੍ਰਾਂਚ ਦੇ ਸਾਹਮਣੇ ਆ ਕੇ ਰੁਕੀ। ਉਸ ਦੇ ਪਿੱਛੇ ਇੱਕ ਹੋਰ ਸਕੋਰਪੀਓ ਤੇ ਕੁਝ ਕੁਝ ਹੀ ਸੈਕਿੰਡਾਂ 'ਚ ਚਾਰ ਨੌਜਵਾਨ ਕਾਹਲੀ ਕਾਹਲੀ ਦੇ ਨਾਲ ਬੈਂਕ ਦੇ ਅੰਦਰ ਦਾਖਲ ਹੋਏ। ਉਹਨਾਂ ਦੇ ਕੋਟ ਤੇ ਚਮਕਦਾ ਹੋਇਆ ਬੈਜ ਸੀ, Centre Regulatory Audit, Government of India। Bank the guard ਕੁਝ ਬੋਲਦਾ, ਉਸ ਤੋਂ ਪਹਿਲਾਂ ਹੀ ਉਹਨਾਂ ਵਿੱਚੋਂ ਇੱਕ ਨੇ ਕਿਹਾ, "ਬ੍ਰਾਂਚ ਮੈਨੇਜਰ ਨੂੰ ਬੁਲਾਓ, ਹੁਣੇ ਹੀ।" ਅੰਦਰ ਬੈਠੇ ਕਰਮਚਾਰੀ ਘਬਰਾ ਗਏ। ਇਹ ਅਚਾਨਕ ਹੀ ਇੱਕਦਮ ਕੀ ਹੋ ਗਿਆ? ਇੱਕ ਅਧਿਕਾਰੀ ਨੇ ਫਾਈਲ ਖੋਲ੍ਹਦੇ ਹੋਏ ਕਿਹਾ, "ਇਸ ਬ੍ਰਾਂਚ ਨੂੰ ਅੱਜ ਇੱਕ ਵਿਸ਼ੇਸ਼ ਸ਼ਿਕਾਇਤ ਦੇ ਦੌਰਾਨ ਨਿਗਰਾਨੀ ਵਿੱਚ ਲਿਆ ਗਿਆ ਹੈ। ਸ਼ਿਕਾਇਤ ਕਰਨ ਵਾਲੇ ਦਾ ਨਾਮ..." ਉਹ ਕੁਝ ਪਲ ਦੇ ਲਈ ਰੁਕ ਗਏ, ਫਿਰ ਕਿਹਾ, "ਸਰਦਾਰ ਨਰਿੰਦਰਪਾਲ ਸਿੰਘ ਗਿੱਲ, Retire Senior Account Officer, Ministry of Finance।" ਪੂਰਾ ਬੈਂਕ ਜਿਵੇਂ ਸਦਮੇ ਦੇ ਵਿੱਚ ਆ ਗਿਆ। ਉਹੀ ਸਰਦਾਰ ਨਰਿੰਦਰਪਾਲ ਸਿੰਘ ਗਿੱਲ, ਜਿਨ੍ਹਾਂ ਨੂੰ ਕੁਝ ਘੰਟੇ ਪਹਿਲਾਂ ਹੀ ਭਿਖਾਰੀ ਕਹਿ ਕੇ ਬੈਂਕ ਤੋਂ ਬਾਹਰ ਕੱਢਿਆ ਗਿਆ ਸੀ। ਉਹੀ ਹੁਣ ਜਿਹੜਾ ਸੜਕ ਕਿਨਾਰੇ ਚੁੱਪਚਾਪ ਬੈਠਿਆ ਸੀ। ਉਹੀ ਜਿਹੜਾ ਬਿਨਾਂ ਗੁੱਸੇ ਕੀਤੇ, ਬਿਨਾਂ ਕ੍ਰੋਧ ਕੀਤੇ, ਜਿਹੜਾ ਇੱਕ ਫੋਨ ਕਰਕੇ ਪੂਰੀ ਬ੍ਰਾਂਚ ਨੂੰ ਹਿਲਾ ਗਿਆ। ਬ੍ਰਾਂਚ ਮੈਨੇਜਰ ਭੱਜਦੇ ਹੋਏ ਅੰਦਰ ਆਇਆ, ਗਰਮੋ ਗਰਮੀ। "ਸਰ, ਜੇਕਰ ਕੋਈ ਗਲਤੀ ਹੋਈ ਹੈ ਤਾਂ..." ਅਧਿਕਾਰੀਆਂ ਨੇ ਗੱਲ ਕੱਟਦੇ ਹੋਏ ਕਿਹਾ, "ਸਾਰੇ ਬੈਂਕ ਦੇ ਸੀਸੀਟੀਵੀ ਵੀਡੀਓ ਕੱਢੀ ਜਾਵੇ, ਖਾਸ ਕਰਕੇ ਪਿਛਲੇ ਦੋ ਘੰਟਿਆਂ ਦੀ। ਉਸ ਬਜ਼ੁਰਗ ਦੇ ਨਾਲ ਕਿਸ-ਕਿਸ ਨੇ ਬਦਤਮੀਜ਼ੀ ਕੀਤੀ ਹੈ, ਉਹ ਅਸੀਂ ਸਾਰਾ ਕੁਝ ਦੇਖਣ ਆਏ ਹਾਂ। ਤੇ ਜਿਸ ਨੇ ਵੀ ਉਹਨਾਂ ਨਾਲ ਬਦਤਮੀਜ਼ੀ ਕੀਤੀ ਹੈ, ਉਹਨਾਂ ਨੂੰ ਉਦੋਂ ਹੀ ਡਿਊਟੀ ਤੋਂ ਸਸਪੈਂਡ ਕੀਤਾ ਜਾਵੇਗਾ, ਮਤਲਬ ਕਿ ਨੌਕਰੀ ਤੋਂ ਕੱਢਿਆ ਜਾਵੇਗਾ।" ਉੱਧਰ ਬਾਹਰ ਸੜਕ ਤੇ ਇੱਕ ਜੂਨੀਅਰ ਅਧਿਕਾਰੀ ਭੱਜਦੇ ਹੋਏ ਤੇ ਬਜ਼ੁਰਗ ਦੇ ਕੋਲ ਬੈਠ ਗਿਆ। "ਸਰ, ਤੁਹਾਨੂੰ ਅੰਦਰ ਲੈਣ ਦੇ ਲਈ ਆਇਆ ਹਾਂ। ਮੈਂ ਮਾਫ਼ੀ ਚਾਹੁੰਦਾ ਹਾਂ, ਅਸੀਂ ਨਹੀਂ ਜਾਣਦੇ ਸੀ।" ਨਰਿੰਦਰਪਾਲ ਸਿੰਘ ਨੇ ਉਸ ਦੇ ਵੱਲ ਦੇਖਿਆ। "ਮੈਂ ਕਿਸੇ ਤੋਂ ਬਦਲਾ ਨਹੀਂ ਲੈਣਾ ਚਾਹੁੰਦਾ, ਪੁੱਤ। ਬਸ ਯਾਦ ਕਰਵਾਉਣਾ ਸੀ ਕਿ ਕਦੇ-ਕਦੇ ਸਧਾਰਨ ਦਿਸਣ ਵਾਲਾ ਵਿਅਕਤੀ ਖਾਸ ਹੁੰਦਾ ਹੈ।" ਬੈਂਕ ਦੇ ਅੰਦਰ ਹੁਣ ਹਰ ਇੱਕ ਕਾਊਂਟਰ ਤੇ ਸ਼ਾਂਤੀ ਸੀ। ਉਹੀ ਕਰਮਚਾਰੀ ਜਿਹੜੇ ਕੁਝ ਦੇਰ ਪਹਿਲਾਂ ਫਾਰਮ ਇੱਧਰ-ਉੱਧਰ ਪਲਟ ਰਹੇ ਸੀ, ਹੁਣ ਕੰਪਿਊਟਰ ਦੇ ਵੱਲ ਦੇਖਣਾ ਤੱਕ ਭੁੱਲ ਗਏ ਸੀ। ਸੀਸੀਟੀਵੀ ਵੀਡੀਓ ਵੱਡੀ ਸਕਰੀਨ ਤੇ ਸਾਹਮਣੇ ਚੱਲ ਰਹੀ ਸੀ। ਉਹ ਸ਼ਰਮਨਾਕ ਕਲਿੱਪ। ਨਰਿੰਦਰਪਾਲ ਸਿੰਘ ਜੀ ਕੁੱਬ ਪਏ ਹੋਏ, ਕੰਬਦੇ ਹੋਏ ਤੇ ਉਹਨਾਂ ਦੇ ਸਾਹਮਣੇ ਬੈਂਕ ਦਾ ਕਰਮਚਾਰੀ ਉਹਨਾਂ ਨੂੰ ਉਂਗਲਾਂ ਦਿਖਾ ਰਿਹਾ ਸੀ। ਦੂਜੇ ਉਹਨਾਂ ਨੂੰ ਟੋਕਨ ਦੇ ਲਈ ਕਹਿ ਰਿਹਾ ਸੀ ਤੇ ਤੀਜਾ ਹੱਸਦੇ ਹੋਏ ਉਹਨਾਂ ਨੂੰ ਭਿਖਾਰੀ ਕਹਿ ਰਿਹਾ ਸੀ। ਨਾਲ ਹੀ ਗਾਰਡ ਖੜ੍ਹਿਆ ਸੀ, ਜਿਹੜਾ ਉਹਨਾਂ ਨੂੰ ਬਾਹਰ ਜਾਣ ਦੇ ਲਈ ਕਹਿ ਰਿਹਾ ਸੀ। ਸੀਨੀਅਰ ਐਡੀਟਰ ਨੇ ਕੈਮਰੇ ਦੀ ਰਿਕਾਰਡਿੰਗ ਉੱਥੇ ਹੀ ਰੋਕ ਦਿੱਤੀ। "ਨਾਮ ਦੱਸੋ ਇਹਨਾਂ ਚਾਰਾਂ ਦਾ।" ਬ੍ਰਾਂਚ ਮੈਨੇਜਰ ਦਾ ਗਲਾ ਸੁੱਕ ਗਿਆ। "ਸਰ, ਇਹ ਵਿਕਾਸ, ਪ੍ਰਦੀਪ, ਨਰੇਸ਼ ਤੇ ਗਾਰਡ ਸ਼ਾਮ ਲਾਲ।" ਇਫੈਕਟਿਡ Immediately all four suspend pending inquiry. ਬਾਕੀ ਖੜੇ ਕਰਮਚਾਰੀ ਹੁਣ ਨਜ਼ਰਾਂ ਨਹੀਂ ਮਿਲਾ ਰਹੇ ਸੀ। ਕੁਝ ਦੇਰ 'ਚ ਉਹੀ ਬਜ਼ੁਰਗ ਨਰਿੰਦਰਪਾਲ ਸਿੰਘ ਹੌਲੀ-ਹੌਲੀ ਚੱਲਦੇ ਹੋਏ ਅੰਦਰ ਆਏ। ਹੁਣ ਉਹਨਾਂ ਦੀ ਚਾਲ ਪਹਿਲਾਂ ਤੋਂ ਥੋੜ੍ਹੀ ਤੇਜ਼ ਸੀ, ਪਰ ਚਿਹਰਾ ਪਹਿਲਾਂ ਜਿਹਾ ਹੀ ਸ਼ਾਂਤ। ਪੂਰੇ ਬੈਂਕ ਨੇ ਜਿਵੇਂ ਸਾਹ ਹੀ ਰੋਕ ਲਏ ਹੋਣ। ਬ੍ਰਾਂਚ ਮੈਨੇਜਰ ਉਹਨਾਂ ਦੇ ਕੋਲ ਆਇਆ। "ਸਰ, ਅਸੀਂ ਬਹੁਤ ਗਲਤ ਕੀਤਾ, ਅਸੀਂ ਪਹਿਚਾਣ ਨਹੀਂ ਸਕੇ।" ਨਰਿੰਦਰ ਨੇ ਬਸ ਇੰਨਾ ਹੀ ਕਿਹਾ, "ਇਹ ਤਾਂ ਗੱਲ ਹੈ ਪੁੱਤ, ਜੇਕਰ ਪਹਿਚਾਨਣਾ ਹੋਵੇ ਉਦੋਂ ਵੀ ਦਿਲ 'ਚ ਇਨਸਾਨੀਅਤ ਹੋਣੀ ਚਾਹੀਦੀ ਹੈ।" ਉਹ ਬ੍ਰਾਂਚ ਦੇ ਅੰਦਰ ਗਏ, ਉਹੀ ਕੁਰਸੀ ਲੱਭਣ ਲੱਗੇ ਜਿੱਥੇ ਉਹਨਾਂ ਨੂੰ ਬੈਠਣ ਤੋਂ ਮਨ੍ਹਾ ਕੀਤਾ ਗਿਆ ਸੀ। ਉਹ ਉਸ ਕੁਰਸੀ ਤੇ ਬੈਠੇ ਤੇ ਬੋਲੇ ਕਿ ਮੈਂ ਤਾਂ ਸਿਰਫ ਇਹੀ ਦੇਖਣਾ ਸੀ ਕਿ ਇੱਕ ਆਮ ਆਦਮੀ ਦੀ ਤਕਲੀਫ ਸੁਣਨ ਦਾ ਇਹਨਾਂ ਕੋਲ ਟਾਈਮ ਹੈ ਜਾਂ ਨਹੀਂ। ਉਹ ਉਸ ਆਡੀਟਰ ਨੇ ਉਹਨਾਂ ਨੂੰ ਪੁੱਛਿਆ, "ਸਰ, ਤੁਸੀਂ ਕੀ ਚਾਹੁੰਦੇ ਹੋ? ਤਾਂ ਇਸ ਪੂਰੀ ਬ੍ਰਾਂਚ ਨੂੰ ਸੀਲ ਕਰਵਾ ਸਕਦੇ ਸੀ, ਤੁਸੀਂ ਕਿਉਂ ਇੰਤਜ਼ਾਰ ਕੀਤਾ?" ਨਰਿੰਦਰਪਾਲ ਸਿੰਘ ਨੇ ਇੱਕ ਹਲਕੀ ਮੁਸਕਾਨ ਦੇ ਨਾਲ ਕਿਹਾ, "ਜਿਸ ਸਮਾਜ ਨੂੰ ਤੁਸੀਂ ਸੁਧਾਰਨਾ ਚਾਹੁੰਦੇ ਹੋ, ਉਸ ਨੂੰ ਬੋਲਣ ਦੇ ਨਾਲ ਨਹੀਂ, ਉਸ ਨੂੰ ਸਿਖਾਉਣ ਦੇ ਨਾਲ ਬਦਲਾਅ ਆਉਂਦਾ ਹੈ। ਤੇ ਕਦੇ-ਕਦੇ ਇੱਕ ਥੱਪੜ ਤੋਂ ਸ਼ਬਦ ਜ਼ਿਆਦਾ ਤੇਜ਼ ਹੁੰਦੇ ਨੇ, ਪਰ ਮੇਰਾ ਥੱਪੜ ਸਿਰਫ ਸੱਚ ਸੀ।" ਅਗਲੇ ਦਿਨ ਕੁਝ ਖਾਸ ਫੇਮਸ ਮੀਡੀਆ ਚੈਨਲਾਂ ਤੇ ਇੱਕ ਹੈਡਲਾਈਨ ਸੀ, ਬਜ਼ੁਰਗ ਨੂੰ ਬੈਂਕ ਤੋਂ ਬਾਹਰ ਕੱਢਿਆ ਗਿਆ। ਫਿਰ ਪਤਾ ਲੱਗਿਆ ਕਿ ਉਹ ਬੈਂਕ ਦੇ ਓਨਰ ਸਰਦਾਰ ਜਸਪਾਲ ਸਿੰਘ ਸੀ। ਨਰਿੰਦਰ ਸਿੰਘ ਦੀ ਚੁੱਪ ਨੇ ਪੂਰਾ ਸਿਸਟਮ ਨੂੰ ਸ਼ੀਸ਼ਾ ਦਿਖਾ ਦਿੱਤਾ। ਸੋ ਦੋਸਤੋ, ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਇਸ ਬਜ਼ੁਰਗ ਬਾਰੇ ਕੀ ਕਹਿਣਾ ਹੈ ਜਿਸ ਦੇ ਇੱਕ ਫੋਨ ਕਾਲ ਨੇ ਪੂਰਾ ਹੀ ਸਿਸਟਮ ਹਿਲਾ ਕੇ ਰੱਖ ਦਿੱਤਾ? ਕੀ ਤੁਹਾਡੇ ਪਿੰਡ ਜਾਂ ਸ਼ਹਿਰ ਦੇ ਵਿੱਚ ਵੀ ਬੈਂਕ ਵਾਲੇ ਇਦਾਂ ਹੀ ਕਰਦੇ ਨੇ ਜਿਹੜੇ ਉਸ ਬਜ਼ੁਰਗ ਦੇ ਨਾਲ ਹੋਇਆ? ਸੋ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਸੱਚੀ ਸਟੋਰੀ ਦੇ ਨਾਲ, ਇੱਕ ਹੋਰ ਕਹਾਣੀ ਦੇ ਨਾਲ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਸੱਚੀ ਘਟਨਾ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।